ਪੰਜਾਬ ਦੇ ਇਸ ਪੀੜਾ ਦੇ ਦੌਰ ਦੇ ਅੰਦਰ ਇਹ ਜਿਹੜੀ ਤਰਾਸਦੀ ਆਈ ਹੈ, ਬਾੜ੍ਹ ਨੇ ਜਿਹੜਾ ਨੁਕਸਾਨ ਕੀਤਾ, ਪੂਰਾ ਦੇਸ਼ ਪੰਜਾਬ ਨਾਲ ਖੜਾ ਹੈ, ਪੰਜਾਬੀਆਂ ਨਾਲ ਖੜਾ ਹੈ। ਉਹਦੇ ਹੀ ਤਹਿਤ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਆਪਣਾ ਦੌਰਾ ਕੀਤਾ ਔਰ ਜਾਇਜ਼ਾ ਲੈਣ ਤੋਂ ਬਾਅਦ ਉਹ ਕਿਸਾਨ, ਮਜ਼ਦੂਰ, ਤੁਹਾਡੇ ਇਲਾਕੇ ਦੇ ਵੀ ਮੇਰੇ ਖਿਆਲ ਸੀ ਲੋਕ ਜਿਹੜੇ ਮਿਲੇ ਨੇ, ਉਹਨਾਂ ਦੀ ਗੱਲਬਾਤ ਸੁਣੀ ਔਰ ਜਿਨ੍ਹਾਂ ਦੇ ਘਰ ਢਹੇ ਹੈ ਉਹਨਾਂ ਦੀ ਵੀ ਗੱਲਬਾਤ ਸੁਣੀ। ਔਰ ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਦੇ ਜਿਹੜੇ ਆਫੀਸਰਸ ਨੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਔਰ ਫੌਰੀ ਤੌਰ ਤੇ 1600 ਕਰੋੜ ਰੁਪਇਆ, ਸ਼ਬਦ ਧਿਆਨ ਨਾਲ ਸੁਣਨਾ, ਫੌਰੀ ਤੌਰ ਤੇ ਫੌਰੀ ਮਦਦ ਜਿਹੜੀ ਸੀ ਉਹ ਉਹਨਾਂ ਨੇ 1600 ਕਰੋੜ ਰੁਪਇਆ ਕੀਤੀ। ਲੇਕਿਨ ਅਫਸੋਸ ਇਹ ਹੈ, ਮੈਂ ਕੋਈ ਰਾਜਨੀਤੀ ਕਰਨਾ ਨਹੀਂ ਚਾਹੁੰਦਾ ਇਸ ਵੇਲੇ। ਮੈਨੂੰ ਇਹ ਲੱਗਦਾ ਕਿ ਇਹ ਰਾਜਨੀਤੀ ਕਰਨ ਦਾ ਟਾਈਮ ਵੀ ਹੈ ਨਹੀਂ। ਇਹ ਟਾਈਮ ਹੈ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਹੜ੍ਹ ਪੀੜਿਤ ਪਰਿਵਾਰਾਂ ਦੇ ਨਾਲ ਖੜੇ ਹੋਣ ਦਾ, ਉਹਨਾਂ ਦੀ ਸੇਵਾ ਕਰਨ ਦਾ। ਲੇਕਿਨ ਜਦੋਂ ਮੌਜੂਦਾ ਸਰਕਾਰ ਸੰਜੀਦਗੀ ਨਹੀਂ ਦਿਖਾਏਗੀ, ਜਦੋਂ ਉਹ ਹਰ ਗੱਲ ਦੇ ਅੰਦਰ ਰਾਜਨੀਤੀ ਕਰੇਗੀ, ਫਿਰ ਉਹਦਾ ਜਵਾਬ ਤਾਂ ਦੇਣਾ ਬਣਦਾ ਹੀ ਹੈ। ਔਰ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਦੀ ਘੋਸ਼ਣਾ ਦਾ ਸਵਾਗਤ ਕਰਨ ਦੀ ਜਗ੍ਹਾ ਇਹਨਾਂ ਨੇ ਰਾਜਨੀਤੀ ਕੀਤੀ ਔਰ ਰਾਜਨੀਤੀ ਦਾ ਸਤਰ ਵੀ ਬੜਾ ਡਿਗਾਤਾ। ਫਿਰ ਹੀ ਤੇ 12,000 ਕਰੋੜ ਰੁਪਏ ਦਾ ਹਿਸਾਬ ਮੰਗਿਆ ਗਿਆ। ਡਿਜ਼ਾਸਟਰ ਫੰਡ ਦਾ ਹੁਣ ਐਡਵਾਂਸ ਕਿਸ਼ਤ ਵੀ ਕੱਲ੍ਹ ਆ ਗਈ ਹੈ। 240 ਕਰੋੜ ਦੀ ਕਿਸ਼ਤ ਜਿਹੜੀ ਹੈ ਕੱਲ੍ਹ ਐਡਵਾਂਸ ਹੀ ਕੇਂਦਰ ਨੇ ਭੇਜੀ ਹੈ। ਲੇਕਿਨ ਡਿਜ਼ਾਸਟਰ ਫੰਡ ਦਾ ਹਰ ਸਾਲ ਪੈਸਾ ਆਂਦਾ ਹੈ, ਉਹ ਵਾਪਸ ਨਹੀਂ ਜਾਂਦਾ ਹੈਗਾ, ਉਹ ਸਟੇਟਾਂ ਕੋਲ ਇਕੱਠਾ ਹੁੰਦਾ ਹੈ। ਉਹ ਇਸੇ ਦਿਨਾਂ ਲਈ ਹੁੰਦਾ ਹੈ, ਏਦਾਂ ਦੀ ਕੋਈ ਆਫਤ ਆ ਜਾਏ, ਕੋਈ ਬਿਪਤਾ ਪੈ ਜਾਏ ਸਟੇਟ ਤੇ, ਕੋਈ ਡਿਜ਼ਾਸਟਰ ਵੱਡਾ ਹੋ ਜਾਏ, ਤੇ ਉਹਦੇ ਉੱਤੇ ਉਹ ਖਰਚਣਾ ਹੁੰਦਾ। ਲੇਕਿਨ ਇਹ 12,000 ਕਰੋੜ ਰੁਪਏ ਦਾ ਜ਼ਿਕਰ ਆਂਦੇ ਹੀ ਜਿਸ ਸਟੇਟ ਦਾ ਫਾਈਨਾਂਸ ਮਿਨਿਸਟਰ ਝੂਠ ਬੋਲਣ ਤੋਂ ਗੁਰੇਜ਼ ਨਾ ਕਰੇ, ਆਪਸ ਚ ਬਿਆਨ ਹੀ ਨਹੀਂ ਰਲਦੇ। ਫਾਈਨਾਂਸ ਮਿਨਿਸਟਰ ਕਹਿੰਦਾ ਪੈਸੇ ਹੈ ਨਹੀਂ, ਇਹਨਾਂ ਦੇ ਮੰਤਰੀ ਕਹਿੰਦੇ ਨੇ ਪੈਸੇ ਹੈਗੇ ਆ, ਇਹਨਾਂ ਦਾ ਨਹਿਰ ਮਹਿਕਮੇ ਦਾ ਮੰਤਰੀ ਕਹਿ ਰਿਹਾ ਪੈਸੇ ਹੈਗੇ ਆ, ਉਹ ਮੁੰਡੀਆ ਜੀ ਵੀ ਕਹਿ ਰਹੇ ਪੈਸੇ ਹੈਗੇ ਆ। ਲੇਕਿਨ ਕੇਂਦਰ ਨੇ ਜਦੋਂ ਦੱਸਤਾ ਕਿ ਇਹ ਡੇਟਾਂ ਦੇ ਦਿੱਤੀਆਂ ਕਿ ਇਹ ਸੰਨ ਚ ਤੁਹਾਨੂੰ ਇੰਨਾ ਇੰਨਾ ਪੈਸਾ ਆਇਆ, ਕਿਆ ਸਰਕਾਰ ਨੇ ਉਹ ਪੈਸਾ ਹੜ੍ਹ ਪੀੜਤਾਂ ਦੇ ਰਾਹਤ ਕੰਮਾਂ 'ਚ ਲਗਾਇਆ ਤੇ ਕਿੱਥੇ ਕਿੱਥੇ ਲਗਾਇਆ ਹੈ? ਔਰ ਇਹ ਇੱਕ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਜੀ 1600 ਕਰੋੜ ਰੁਪਇਆ ਘੱਟ ਹੈ। ਪ੍ਰਧਾਨ ਮੰਤਰੀ ਨੇ ਇਹ ਤਾਂ ਨਹੀਂ ਕਿਹਾ ਕਿ ਮੈਂ ਪੈਕੇਜ ਦੇ ਦਿੱਤਾ ਪੂਰਾ। ਉਹਨਾਂ ਨੇ ਕਿਹਾ ਕਿ ਹੜ੍ਹ ਪੀੜਤਾਂ ਦਾ ਜਿਹੜਾ ਰਾਹਤ ਦਾ ਕੰਮ ਤੁਹਾਡਾ ਚੱਲ ਰਿਹਾ ਹੈ, ਉਹਦੇ ਲਈ ਫੌਰੀ ਰਾਹਤ ਦੇ ਰੂਪ 'ਚ ਮੈਂ ਤੁਹਾਨੂੰ ਇਹ ਪੈਸੇ ਦੇ ਰਿਹਾ।
ਜੇ 1600 ਕਰੋੜ ਰੁਪਇਆ ਉਹ ਪਾ ਲਈਏ ਤੇ 240 ਹੋਰ ਪਾ ਲਈਏ ਜਿਹੜੇ ਕੱਲ ਆਏ ਆ, ਤੇ 1840 ਕਰੋੜ ਰੁਪਇਆ ਇਹਨਾਂ ਕੋਲ ਡਿਜ਼ਾਸਟਰ ਦੇ ਕੰਮ ਲਈ ਖਰਚਣ ਲਈ ਆ ਗਿਆ ਕੇਂਦਰ ਦਾ ਹੁਣ ਤਤਕਾਲ, ਤੇ 12,000 ਕਰੋੜ ਰੁਪਇਆ ਪੁਰਾਣਾ ਕਿੰਨਾ ਬਣ ਗਿਆ? ਇਹ ਜਿੰਨਾ ਇਹਦਾ ਘਾਟਾ ਦੱਸਦੇ ਨੇ, ਇਹਨਾਂ ਦਾ ਹੀ ਚੀਫ ਸੈਕਟਰੀ ਹੈ ਨਾ, ਮੈਂ ਉਸ ਮੀਟਿੰਗ 'ਚ ਸੀ, ਇਹਨਾਂ ਦੇ ਚੀਫ ਸੈਕਟਰੀ ਨੇ ਜਿਹੜੀ ਪ੍ਰੈਜੈਂਟੇਸ਼ਨ ਦਿੱਤੀ ਹੈ ਕਿ ਕੀ ਕੀ ਨੁਕਸਾਨ ਹੋਇਆ, ਅੱਜ ਮੁੱਖ ਮੰਤਰੀ ਨੇ ਵੀ ਮੈਂ ਪੜ੍ਹਿਆ ਬਿਆਨ, ਉਹ ਮੇਲ ਖਾਂਦਾ ਥੋੜਾ ਬਹੁਤ ਆਪਸ ਵਿੱਚ ਪ੍ਰੈਜੈਂਟੇਸ਼ਨ ਦੇ ਨਾਲ। ਇੱਥੇ ਵੀ ਖੈਰ ਇਹਨਾਂ ਨੇ 500 ਕੁ ਕਰੋੜ ਰੁਪਇਆ ਵਧਾ ਕੇ ਦੱਸਿਆ ਅੱਜ ਮੁੱਖ ਮੰਤਰੀ ਜੀ ਨੇ। ਇਹਨਾਂ ਨੇ 13,279 ਕਰੋੜ ਰੁਪਏ ਦਾ ਪੰਜਾਬ ਦਾ ਨੁਕਸਾਨ ਹੋਇਆ ਹੈ, ਕਿਸਾਨਾਂ ਦਾ, ਕਿਸਾਨ ਮਜ਼ਦੂਰਾਂ ਦਾ ਔਰ ਘਰਾਂ ਦਾ, ਸੜਕਾਂ ਦਾ, ਡਿਸਪੈਂਸਰੀ ਹਸਪੀਟਲਾਂ ਦਾ, ਕਾਲਜਾਂ ਦਾ, ਸਕੂਲਾਂ ਦਾ ਪੂਰਾ ਖਾਕਾ ਬਣਾ ਕੇ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਜੈਂਟੇਸ਼ਨ ਦਿੱਤੀ। ਤੇ ਉਹਦੇ ਬਾਅਦ ਹੀ ਪ੍ਰਧਾਨ ਮੰਤਰੀ ਨੇ ਕਿਹਾ ਕਿ ਫੌਰੀ ਰਾਹਤ ਤੁਹਾਨੂੰ ਮੈਂ ਇਹ ਦੇ ਰਿਹਾ। ਕੇਂਦਰ ਦੀਆਂ ਟੀਮਾਂ ਵੀ ਆਈਆਂ ਹੋਈਆਂ, ਸਟੇਟ ਦੀਆਂ ਟੀਮਾਂ ਵੀ ਹੈ, ਕਿਹੜੇ ਕਿਹੜੇ ਵਿਭਾਗ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਇਹ ਪੂਰੀ ਰਿਪੋਰਟ ਬਣਾ ਕੇ ਤੁਸੀਂ ਭੇਜੋ। ਔਰ ਪੂਰੇ ਸਰਕਾਰ ਜਿਹੜੀ ਹੈ ਕੇਂਦਰ ਦੀ, ਮੋਦੀ ਸਾਹਿਬ ਨੇ ਕਿਹਾ ਤੁਹਾਡੇ ਨਾਲ ਖੜੀ ਹੈ, ਪੰਜਾਬ ਨੂੰ ਖੜਾ ਕਰਨ 'ਚ ਪੂਰੀ ਮਦਦ ਕਰਾਂਗੇ। ਇਹਦੇ ਤੇ ਰਾਜਨੀਤੀ ਦੀ ਜ਼ਰੂਰਤ ਸੀ ਕਿਆ? ਇਹਦੇ ਤੇ ਰਾਜਨੀਤੀ ਦੀ ਜ਼ਰੂਰਤ ਨਹੀਂ ਸੀ। ਉਹਨਾਂ ਨੇ ਬੜੇ ਸਾਫ਼ ਸ਼ਬਦਾਂ 'ਚ ਇਹ ਗੱਲ ਕਹੀ ਸੀ, ਪਰ ਇਹ ਸਰਕਾਰ ਬਾਜ ਨਹੀਂ ਆਈ। ਜਿੱਲੇ ਇਹ ਬਾਜ ਨਹੀਂ ਆਈ, ਫਿਰ 12,000 ਕਰੋੜ ਦਾ ਵਿਸ਼ੇ ਨਿਕਲਿਆ, ਸਰਕਾਰ ਕੋਲ ਜਵਾਬ ਕੋਈ ਨਹੀਂ ਹੈ। ਔਰ ਇਹਨਾਂ ਨੇ ਜਿਹੜਾ ਘਾਟਾ ਦੱਸਿਆ, ਉਹਦੇ ਤੋਂ 300 ਕਰੋੜ ਰੁਪਇਆ ਫਾਲਤੂ ਕੇਂਦਰ ਨੇ ਇਹਨਾਂ ਨੂੰ ਭੇਜਤਾ, ਜਿਹੜਾ ਇਹਨਾਂ ਨੇ ਬਣਾ ਕੇ ਭੇਜੇ ਦਾ। ਉਹਦੇ ਬਾਵਜੂਦ ਵੀ ਨਿਤਿਨ ਗਡਕਰੀ ਜੀ ਦਾ ਵੀ ਬਿਆਨ ਆਇਆ ਕਿ ਪੰਜਾਬ ਦੀਆਂ ਜਿਹੜੀਆਂ ਸੜਕਾਂ ਦਾ ਨੁਕਸਾਨ ਹੋਇਆ, ਸਾਰਾ ਉਹ ਬਣਾ ਕੇ ਭੇਜੋ। ਸਕੂਲਾਂ ਦਾ ਨੁਕਸਾਨ ਹੈ, ਕਾਲਜ ਦਾ ਨੁਕਸਾਨ ਹੈ, ਡਿਸਪੈਂਸਰੀ ਦਾ ਨੁਕਸਾਨ ਹੈ, ਘਰਾਂ ਦਾ ਨੁਕਸਾਨ ਹੈ, ਖੇਤਾਂ ਦਾ ਨੁਕਸਾਨ ਹੈ, ਖੇਤ ਮਜ਼ਦੂਰਾਂ ਦਾ ਨੁਕਸਾਨ ਹੈ। ਇਹ ਸਾਰੀਆਂ ਗੱਲਾਂ ਇਹਨਾਂ ਦੇ ਪਾਲੇ 'ਚ ਪਈਆਂ ਪਈਆਂ ਕਿ ਇਹ ਰਿਪੋਰਟਾਂ ਬਣਾ ਕੇ ਇਹਨਾਂ ਨੇ ਭੇਜਣੀਆਂ ਔਰ ਕੇਂਦਰ ਇਹਨਾਂ ਦੀ ਮਦਦ ਕਰੇ।